ਖੋਲੇ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ ਸ- ਕਿੰਨੇ ਚਿਰ ਦਾ ਬੰਦ ਕਰਾਇਆ?
ਇਹ ਕੌਣ ਆ? ਅੱਛਾ, ਇਹ ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ। ਦੱਸੋ ਆਹ ਕੀ ਕਰਦਾ ਜੇ? ਆਹ ਕੀ ਕਰਦਾ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਚੁੱਕ ਚੁੱਕ ਖਾਣ ਅੰਦਰ ਆ, ਦੁੱਧ ਵੀ ਚੁੱਕ ਚੁੱਕ ਸਾਰਾ ਕੁਛ, ਛੱਟੂ ਸੁੱਟ।
ਖਲਾਰ ਦਾ ਫਿਰ ਤੇ ਕਿਹੜਾ ਸਾਡਾ ਇਹਨਾਂ ਨੂੰ ਸਾਰਾ ਕੁਝ।
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ? ਉਹ ਵੇ ਕਿੰਨਾ ਮਾਲ ਬਣਿਆ।
ਖੋਲੇ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ ਸ- ਕਿੰਨੇ ਚਿਰ ਦਾ ਬੰਦ ਕਰਾਇਆ?
ਇਹ ਕੌਣ ਆ? ਅੱਛਾ, ਇਹ ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹਦੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ? ਦੱਸੋ ਦੱਸੋ ਆਹ ਕੀ ਕਰਦਾ ਜੇ?
ਕਰਦੀ ਬੰਦ ਕਰ।
ਆਹ ਕੀ ਕਰਦਾ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ
ਧਰਿਆ ਨੇ ਸਾਰਾ ਕੁਝ ਇਹਨਾਂ ਨੇ ਚਲਾਇਆ ਕੋਈ।
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ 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 ਖੜ ਅੰਦਰ ਆ, ਦੁੱਧ ਵੀ ਚੁੱਕ ਚੁੱਕ ਸਾਰਾ ਕੁਛ, ਛੱਟੂ ਸੁੱਟ।
ਖਲਾਰ ਦਾ ਫਿਰ ਤੇ ਕਿਹੜਾ ਸਾਡਾ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਰਹੀ ਰੱਬ ਦੀ ਲੜਾਈ।
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਇੰਨੇ ਮਿੰਟ ਬੰਦ ਹੋ ਜਾਏਗੀ।
ਇੱਕ ਹਫਤਾ ਤੋਂ ਉੱਤੇ ਹੋ ਕੇ ਚਲਾ।
ਬਹੁਤ ਬੰਦ ਸਵੇਰੇ ਬੰਦ ਸੀ।
ਉਹ ਗੁਰੂਆ, ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ, ਤੁਸੀਂ ਸਾਰਾ
ਉਹ
ਉਹ ਤੁਸੀਂ ਸੋਚ ਲਓ
ਕੁਝ
ਭਰਾਵਾ, ਬੰਦ ਹੀ
ਕਿ ਬੰਦਾ ਮਾੜੀ ਮੋਟੀ ਨੇ।
ਹੈਂ
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਗੱਲੋਂ ਖੋਲੀ ਸਾਡੀ?
ਉਹ ਵੇ ਕਿੰਨਾ ਮਾਲ ਬਣਿਆ। ਉਧਰ ਵੇਖ,
ਟਾਈਮ ਦਿੱਤਾ।
ਚਾਰ ਟਾਈਮ
ਉਧਰ ਵੇਖ, ਉਧਰ ਵੇਖ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮੈਨੂੰ
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾਵਾ, ਕਰਦੀ ਵੇ
ਕਰ ਨਹੀਂ ਦਿੱਤੇ ਆ ਕਰਾਉਣ।
ਤੇ ਆਹ ਕਿ- ਕਿੱਡਾ ਤਗੜਾ ਨਾਂ, ਪਰ ਤੁਸੀਂ ਇਹ ਆਪ ਆ ਸ਼ਰਮ ਆਉਣੀ ਚਾਹੀਦੀ ਦੁਕਾਨ ਖੋਲਣ ਲੱਗੇ।
ਕਾਊਂਟਰ ਇੱਥੇ ਰਹਿਣੇ ਆ।
ਅੱਜ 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 ਤੀਹ ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਉਹ ਕਰਤੀ ਬੰਦ ਕਰ ਦੇ।
ਆਹੋ, ਪਰ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਨੇ ਛਡਾਓ।
ਬੰਦ ਕਰਦੀ ਵਾ।
ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ, ਇਹ ਗੱਲ ਆ, ਅੱਜ ਸਾਡੇ ਹੱਥ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਖੋਲੀ ਆ, ਤੁਸੀਂ ਸਾਰਾ ਕੁਝ ਆ ਬਣਾਏ ਇੱਥੇ ਤੁਸੀਂ ਬੈਠੇ ਹਫਤੇ।
ਸਾਹਮਣੇ ਆਏ ਆ ਤਾਂ ਮੈਂ ਕੋਈ ਗੱਲ
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ ਸਾਰੇ ਚਾਹ ਚੁੱਕ ਕੇ ਰੁਕ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ ਉਹਨੂੰ, ਤੇਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਇੱਕ ਦਿਨ ਨਹੀਂ ਨਿਕਲ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਨਾਂ ਦਾ ਮੁੰਡਾ ਵੀਡੀਓ ਬੜੀਆਂ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ ਚਾਰ ਦਿਨ ਇਹੋ ਪਾਵਾਂਗੇ ਕੀ ਆ।
ਇਹ ਵੀ ਚੈਨਲਾਂ ਤੇ ਚੱਲੂਗਾ।
ਜਿੰਦਾਬਾਦ। ਚਲੋ।
ਮੋਦੀ ਸਰਕਾਰ, ਮੋਦੀ ਸਰਕਾਰ।
ਜਿੰਦਾਬਾਦ।
ਬੈਂਕਾਂ ਵਾਲੇ ਕਹਿੰਦੇ।